ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਸਾਡੇ ਅੱਜ ਪੰਜਾਬ ਦੇ ਕਿਸਾਨਾਂ ਦੇ ਜੋ ਕਿ ਫਸਲ ਅੱਜ ਪਹਾੜਾਂ ਦੇ ਨਾਲ ਜੋ ਕਿ ਤਬਾਹ ਹੋ ਚੁੱਕੀ ਹੈ, ਤਾਂ ਮੈਂ ਇੱਕ ਬੇਨਤੀ ਜ਼ਰੂਰ ਕਰਦੀ ਹਾਂ ਸਾਡੇ ਸਾਰੇ ਪੰਜਾਬੀਆਂ ਨੂੰ, ਕਿਸਾਨਾਂ ਨੂੰ, ਜਿੰਨੇ ਮੇਰੇ ਭਰਾ ਨੇ, ਸਾਰਿਆਂ ਦੇ ਅੱਗੇ ਬੇਨਤੀ ਮੈਂ ਜ਼ਰੂਰ ਕਰਦੀ ਹਾਂ ਵੀ ਉੱਥੇ ਅੱਜ ਜਿਹੜੇ ਹਾਲਾਤ ਬਣੇ ਹੋਏ ਨੇ, ਜਿਹੜੇ ਬਾਹਰ ਨਿਕਲ ਕੇ ਲੋਕ ਬੈਠੇ ਨੇਗੇ, ਉਹਨਾਂ ਨੂੰ ਰਾਸ਼ਨ ਤਾਂ ਵੱਧ ਤੋਂ ਵੱਧ ਪਹੁੰਚਾਇਆ ਜਾਵੇ। ਜਿਵੇਂ ਸਾਡੇ ਪਸ਼ੂ ਨੇ ਉੱਥੇ, ਡੰਗਰ ਡੰਗਰ ਗਊਆਂ ਹੋ ਗਈਆਂ, ਮੱਝਾਂ ਹੋ ਗਈਆਂ ਜਾਂ ਨਿੱਕੇ ਨਿੱਕੇ ਵੱਛੜੇ ਨੇ, ਕਿੰਨੇ ਦੇਖੋ ਕਿੰਨੇ ਕਿੰਨਾ ਨੁਕਸਾਨ ਹੋ ਚੁੱਕਿਆ। ਤਾਂ ਮੈਂ ਸਾਰਿਆਂ ਦੇ ਚਰਨਾਂ 'ਚ ਇਹੀ ਬੇਨਤੀ ਕਰਦੀ ਹਾਂ ਵੀ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਉੱਥੇ ਸਾਰੇ ਜਾਣੇ ਇਕੱਠੇ ਹੋ ਕੇ ਜਾਓ, ਤਾਂ ਥੋੜ੍ਹੇ ਤੋਂ ਥੋੜ੍ਹਾ ਉੱਥੇ ਰਾਸ਼ਨ ਜੋ ਕੀ ਹੈ ਡੰਗਰਾਂ ਪਸ਼ੂਆਂ ਨੂੰ ਪੱਠੇ ਉੱਥੇ ਪਹੁੰਚਾਉਣ। ਤਾਂ ਮੈਂ ਇਹੀ ਬੇਨਤੀ ਜ਼ਰੂਰ ਕਰਦੀ ਹਾਂ ਜੋ ਕਿ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜਿੱਥੇ ਜਿੱਥੇ ਹੜ੍ਹ ਆਏ ਸੀਗੇ, ਉੱਥੇ ਉੱਥੇ ਜਾ ਕੇ ਜੋ ਉਹਨਾਂ ਨੇ ਸਹਾਇਤਾ ਜਿਹੜੀ ਹੈਗੀ ਦਿੱਤੀ ਹੈ, ਪਾਣੀ ਦੇ ਬੋਰਾਂ ਵਾਸਤੇ ਵੀ ਜੋ ਵੀ ਸਹਾਇਤਾ ਹੈਗੀ ਸੀ ਉਹਨਾਂ ਨੇ ਜ਼ਰੂਰ ਉੱਥੇ ਦਿੱਤੀ ਹੈ। ਐਵੇਂ ਜ਼ਿਕਰ ਸ਼੍ਰੋਮਣੀ ਦੇ ਅਕਾਲੀ ਦਲ ਦੇ ਵਰਕਰ ਨੇ ਜਿਹੜੇ ਉੱਥੇ ਹੁੰਮ ਹੁਮਾ ਕੇ ਜਾ ਰਹੇ ਨੇ। ਮੈਂ ਸਾਰਿਆਂ ਦੇ ਚਰਨਾਂ 'ਚ ਇਹੀ ਬੇਨਤੀ ਕਰਦੀ ਹਾਂ ਵੀ ਤੁਸੀਂ ਸਾਰੇ ਜਾਣੇ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਉੱਥੇ ਲੈ ਕੇ ਪਹੁੰਚੋ ਜ਼ਰੂਰ। ਰਾਸ਼ਨ ਜ਼ਰੂਰ ਨੇ ਪਸ਼ੂਆਂ ਦਾ, ਡੰਗਰਾਂ ਨੂੰ ਬਹੁਤ ਜ਼ਰੂਰੀ ਹੈ ਹਰਾ ਪੱਠੇ, ਜੋ ਕਿ ਅਚਾਰ ਜਿਹੜਾ ਹੈਗਾ, ਕਈ ਸਾਡੇ ਭਰਾ ਇੱਥੋਂ ਖਨੌਰੀ ਪਿੰਡ ਤੋਂ ਵੀ ਕਾਫੀ ਗਏ ਨੇ, ਕੌਰੀਆਂ ਪਿੰਡ ਤੋਂ ਵੀ ਕਾਫੀ ਲੈ ਕੇ ਗਏ ਨੇ। ਤਾਂ ਮੈਂ ਸਾਰਿਆਂ ਨੂੰ, ਮੇਰੇ ਵੀਰਾਂ ਨੂੰ ਹੋਰ ਵੀ ਬੇਨਤੀ ਕਰਦੀ ਹਾਂ ਵੀ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਉੱਥੇ ਰਾਸ਼ਨ ਜ਼ਰੂਰ ਪਹੁੰਚਾਉਣ। ਤੇ ਦੇਖਿਆ ਜਾਵੇ ਜੋ ਕਿ ਸਾਡਾ ਬੀਬਾ ਜੀ ਹਰਸਿਮਰਤ ਕੌਰ ਬਾਦਲ ਜੀ, ਉਹ ਵੀ ਉੱਥੇ ਪਹੁੰਚੇ ਨੇ, ਉਹਨਾਂ ਨੇ ਵੀ ਲੋਕਾਂ ਦੇ ਹਾਲਾਤ ਜਾ ਕੇ ਵੇਖੇ ਨੇਗੇ, ਤਾਂ ਉੱਥੇ ਜ਼ਰੂਰ ਜਾ ਕੇ ਉਹਨਾਂ ਨੇ ਦੁੱਖ ਸੁੱਖ ਸਾਰਿਆਂ ਦੇ ਨਾਲ ਸਾਂਝਾ ਕੀਤਾ। ਜੋ ਸਹਾਇਤਾ ਬਣੀ ਹੈ ਤਾਂ ਸਰ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਵੀ ਉੱਥੇ ਸਹਾਇਤਾ ਕੀਤੀ ਹੈ। ਸਾਰੇ ਵਰਕਰ ਸ਼੍ਰੋਮਣੀ ਅਕਾਲੀ ਦਲ ਦੇ ਵੀ ਲੱਗੇ ਹੋਏ ਨੇ। ਤਾਂ ਮੈਂ ਵੀ ਜਿੰਨੇ ਜੋਗੀ ਹੈਗੀ ਹਾਂ ਤਾਂ ਮੈਂ ਵੀ ਉੱਥੇ ਜ਼ਰੂਰ ਪਹੁੰਚ ਰਹੀ ਹਾਂ। ਸਾਰਿਆਂ ਦੇ ਭੈਣਾਂ ਦੇ, ਵੀਰਾਂ ਦੇ ਚਰਨਾਂ 'ਚ ਬੇਨਤੀ ਹੈ ਵੀ ਤੁਸੀਂ ਅੱਜ ਹਾਲਾਤ ਦੇਖ ਲਓ ਵੀ ਪੰਜਾਬ ਦੇ ਕਿਵੇਂ ਕਿਹੜੇ ਪਾਸੇ ਨੂੰ ਚੱਲ ਪਿਆ ਪੰਜਾਬ। ਤਾਂ ਦੇਖਿਆ ਜਾਵੇ ਜੇ ਕਿ ਸਰਕਾਰਾਂ ਨੇ ਇੰਨੇ ਹਾਲਾਤ ਮਾੜੇ ਕਰ ਦਿੱਤੇ ਨੇ, ਤਾਂ ਦੇਖਿਆ ਜਾਵੇ ਤਾਂ ਪਰਮਾਤਮਾ ਦੇ ਅੱਗੇ ਕੋਈ ਜ਼ੋਰ ਨਹੀਂ, ਤੇ ਪਰਮਾਤਮਾ ਨੇ ਵੀ ਕਿਸਾਨਾਂ ਦੇ ਨਾਲ ਇੰਨੇ ਹਾਲਾਤ ਮਾੜੇ ਕਰ ਦਿੱਤੇ ਨੇ, ਜੋ ਕੋਈ ਫਸਲਾਂ ਨੇਗੀਆਂ ਅੱਜ ਜਿਹੜੀਆਂ ਦਸ ਸਾਲ, ਪੰਜ ਸਾਲ, ਦਸ ਸਾਲ ਪਿੱਛੇ ਚਲੀਆਂ ਗਈਆਂ ਨੇ, ਕਿ ਉਹ ਕਿਹੜੇ ਤੁੱਲ ਤੇ ਅੱਜ ਆਉਣਗੇ। ਜਿਹੜੀ ਫਸਲ ਹੈ ਸਾਰੀ ਤਬਾਹ ਹੋ ਗਈ ਹੈ, ਝੋਨੇ ਦਾ ਹਾਲਾਤ ਸਾਰਾ ਡੁੱਬ ਚੁੱਕੇ ਨੇਗੇ। ਤਾਂ ਮੈਂ ਇਹੀ ਬੇਨਤੀ ਕਰਦੀ ਹਾਂ, ਸਰਕਾਰ ਨੂੰ ਵੀ ਬੇਨਤੀ ਕਰਦੀ ਹਾਂ ਵੀ ਤੁਸੀਂ ਵੀ ਵੱਧ ਤੋਂ ਵੱਧ ਜਿੰਨਾ ਕਿਸਾਨਾਂ ਨੂੰ ਜਿੰਨਾ ਮਲਬਾ ਬਣਦਾ ਉਹਨਾਂ ਨੂੰ ਦਿੱਤਾ ਜਾਵੇ। ਬਹੁਤ ਇਸ ਟਾਈਮ ਜੋ ਸਾਡੇ ਕਿਸਾਨ ਨੇ ਰੋਂਦੇ ਦੇਖੇ ਨਹੀਂ ਜਾਂਦੇ ਹੈਗੇ। ਵੇਖਿਆ ਜਾਵੇ ਜੋ ਕਿ ਬੰਨ ਲਾਇਆ ਸੀ, ਉਧਰੋਂ ਤਾਂ ਬੰਨ ਟੁੱਟ ਗਿਆ, ਉਧਰੋਂ ਜਿਹੜੇ ਜੱਟ ਭਾਈ, ਸਿੱਖ ਭਾਈ ਨੇ ਉੱਥੇ ਰੋ ਰਹੇ ਨੇ। ਭਗਵੰਤ ਮਾਨ ਜਾ ਕੇ ਦੂਜੀ ਜਗ੍ਹਾ ਤੇ ਜਾ ਕੇ ਆਪਣੀਆਂ ਖੁਸ਼ੀਆਂ ਮਨਾ ਰਿਹਾ। ਅਸੀਂ ਹੈਰਾਨ ਆ ਇਹੋ ਜਿਹੇ ਮੁੱਖ ਮੰਤਰੀ ਤੋਂ, ਕਿਉਂਕਿ ਇਹਨਾਂ ਨੂੰ ਦੁੱਖ ਤਾਂ ਨਹੀਂ ਮਨਾਉਣਾ, ਇਹਨਾਂ ਨੂੰ ਖੁਸ਼ੀਆਂ ਜਿੱਥੇ ਹੈਗੀਆਂ ਨੇ ਉੱਥੇ ਖੁਸ਼ੀਆਂ ਜਾ ਕੇ ਮਨਾ ਰਹੇ ਨੇ। ਪੰਜਾਬ ਦਾ ਬੁਰਾ ਹਾਲ ਹੋ ਰਿਹਾ ਤੇ ਆਪ ਜਾ ਕੇ ਜਿੱਥੇ ਦੇ ਖੁਸ਼ੀਆਂ ਮਨਾ ਰਹੇ ਨੇ। ਦੇਖੋ, ਮੈਂ ਸਾਰਿਆਂ ਦੇ ਚਰਨਾਂ 'ਚ ਦੁਬਾਰੇ ਫੇਰ ਬੇਨਤੀ ਕਰਦੀ ਹਾਂ, ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਜਾ ਕੇ ਉੱਥੇ ਜ਼ਰੂਰ ਮਦਦ ਕਰਨ। ਇੰਨਾ ਹੀ ਕਹਿ ਕੇ ਫਤਿਹ ਬੁਲਾਉਂਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।